ਵੱਡੀ ਤਾਜ਼ਾ ਖਬਰ ਸਾਹਮਣੇ ਆਈ ਆ। abohar ਦੇ ਵਿੱਚ ਪਲਾਸਟਿਕ ਨਾਲ ਭਰੇ ਟੈਂਕਰ ਨੂੰ ਅੱਗ ਲੱਗ ਚੁੱਕੀ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਕੈਂਟਰ ਦੇ ਵਿੱਚ 500 ਤੋਂ ਵੱਧ ਖਾਲੀ ਕਰੇਟ ਲੱਦੇ ਹੋਏ ਸਨ। ਸੂਚਨਾ ਮਿਲਣ ਤੇ ਫਾਇਰ ਬ੍ਰਿਗੇਡ ਦੀ ਟੀਮ 4 ਮਿੰਟਾਂ ਦੇ ਵਿੱਚ ਪਹੁੰਚ ਜਾਂਦੀ ਹੈ। ਫਾਇਰ ਬ੍ਰਿਗੇਡ ਦੀ ਟੀਮ ਦੀ ਜੋ ਹੈ ਇਹ ਸੂਝ-ਬੂਝ ਦੇ ਕਾਰਨ ਵੱਡਾ ਹਾਦਸਾ abohar ਦੇ ਵਿੱਚ ਟਲ ਗਿਆ ਤੇ ਸ਼ੁਕਰ ਮਨਾਇਆ ਸਭ ਨੇ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਫਾਇਰ ਬ੍ਰਿਗੇਡ ਦੀਆਂ 3 ਗੱਡੀਆਂ ਨੇ ਅੱਗ ਦੇ ਉੱਤੇ ਕਾਬੂ ਪਾਇਆ। ਦਾਣਾ ਮੰਡੀ ਦੇ ਬਿਲਕੁਲ ਸਾਹਮਣੇ ਦੀਆਂ ਤਸਵੀਰਾਂ ਨੇ। ਟ੍ਰੈਫਿਕ ਉੱਥੇ ਜਾਮ ਹੋ ਜਾਂਦਾ ਹੈ। ਕੈਂਟਰ ਦਾ ਭਾਰੀ ਨੁਕਸਾਨ ਹੋਇਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਲ ਕੇ ਸਵਾਹ ਹੋ ਗਏ ਨੇ ਕਰੇਟ। 3 ਕਾਰ ਜੋ ਹੈ ਫਾਇਰ ਬ੍ਰਿਗੇਡ ਵੀ ਆਏ ਨੇ ਉੱਥੇ। ਟੀਮ ਦੀ ਤਤਪਰਤਾ ਦੇ ਨਾਲ ਕੰਮ ਜੋ ਹੈ ਕਰਦੀ ਰਹੀ ਹੈ, ਉਸੇ ਕਾਰਨ ਜੋ ਹੈ ਵੱਡਾ ਹਾਦਸਾ ਹੋਣੋਂ ਟਲਿਆ ਹੈ। ਜੰਮੂ ਤੋਂ ਕੈਂਟਰ ਆਇਆ ਸੀ, ਵੈਲਡਿੰਗ ਕਰਦੇ ਸਮੇਂ ਅੱਗ ਲੱਗਣ ਦਾ ਜੋ ਹੈ ਮਾਮਲਾ ਇਹ ਸਾਹਮਣੇ ਆਇਆ। ਦੱਸਿਆ ਗਿਆ ਕਿ ਵੈਲਡਿੰਗ ਕਰਦੇ ਹੋਏ ਜੋ ਹੈ ਅੱਗ ਲੱਗ ਜਾਂਦੀ ਹੈ। abohar ਦੇ ਵਿੱਚ ਪਲਾਸਟਿਕ ਨਾਲ ਭਰੇ ਇਸ ਵੱਡੇ ਕੈਂਟਰ ਨੂੰ, ਜੋ ਕਿ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਕੈਂਟਰ ਦਾ ਬਹੁਤ ਬੁਰਾ ਹਾਲ ਹੋ ਚੁੱਕਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋ। ਵੱਡੀ ਤਾਜ਼ਾ ਖਬਰ ਸਾਹਮਣੇ ਆਈ ਆ। abohar ਦੇ ਵਿੱਚ ਪਲਾਸਟਿਕ ਨਾਲ ਭਰੇ ਟੈਂਕਰ ਨੂੰ ਅੱਗ ਲੱਗ ਚੁੱਕੀ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਕੈਂਟਰ ਦੇ ਵਿੱਚ 500 ਤੋਂ ਵੱਧ ਖਾਲੀ ਕਰੇਟ ਲੱਦੇ ਹੋਏ ਸਨ। ਸੂਚਨਾ ਮਿਲਣ ਤੇ ਫਾਇਰ ਬ੍ਰਿਗੇਡ ਦੀ ਟੀਮ 4 ਮਿੰਟਾਂ ਦੇ ਵਿੱਚ ਪਹੁੰਚ ਜਾਂਦੀ ਹੈ। ਫਾਇਰ ਬ੍ਰਿਗੇਡ ਦੀ ਟੀਮ ਦੀ ਜੋ ਹੈ ਇਹ ਸੂਝ-ਬੂਝ ਦੇ ਕਾਰਨ ਵੱਡਾ ਹਾਦਸਾ abohar ਦੇ ਵਿੱਚ ਟਲ ਗਿਆ ਤੇ ਸ਼ੁਕਰ ਮਨਾਇਆ ਸਭ ਨੇ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਫਾਇਰ ਬ੍ਰਿਗੇਡ ਦੀਆਂ 3 ਗੱਡੀਆਂ ਨੇ ਅੱਗ ਦੇ ਉੱਤੇ ਕਾਬੂ ਪਾਇਆ। ਦਾਣਾ ਮੰਡੀ ਦੇ ਬਿਲਕੁਲ ਸਾਹਮਣੇ ਦੀਆਂ ਤਸਵੀਰਾਂ ਨੇ। ਟ੍ਰੈਫਿਕ ਉੱਥੇ ਜਾਮ ਹੋ ਜਾਂਦਾ ਹੈ। ਕੈਂਟਰ ਦਾ ਭਾਰੀ ਨੁਕਸਾਨ ਹੋਇਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਲ ਕੇ ਸਵਾਹ ਹੋ ਗਏ ਨੇ ਕਰੇਟ। 3 ਕਾਰ ਜੋ ਹੈ ਫਾਇਰ ਬ੍ਰਿਗੇਡ ਵੀ ਆਏ ਨੇ ਉੱਥੇ। ਟੀਮ ਦੀ ਤਤਪਰਤਾ ਦੇ ਨਾਲ ਕੰਮ ਜੋ ਹੈ ਕਰਦੀ ਰਹੀ ਹੈ, ਉਸੇ ਕਾਰਨ ਜੋ ਹੈ ਵੱਡਾ ਹਾਦਸਾ ਹੋਣੋਂ ਟਲਿਆ ਹੈ। ਜੰਮੂ ਤੋਂ ਕੈਂਟਰ ਆਇਆ ਸੀ, ਵੈਲਡਿੰਗ ਕਰਦੇ ਸਮੇਂ ਅੱਗ ਲੱਗਣ ਦਾ ਜੋ ਹੈ ਮਾਮਲਾ ਇਹ ਸਾਹਮਣੇ ਆਇਆ। ਦੱਸਿਆ ਗਿਆ ਕਿ ਵੈਲਡਿੰਗ ਕਰਦੇ ਹੋਏ ਜੋ ਹੈ ਅੱਗ ਲੱਗ ਜਾਂਦੀ ਹੈ। abohar ਦੇ ਵਿੱਚ ਪਲਾਸਟਿਕ ਨਾਲ ਭਰੇ ਇਸ ਵੱਡੇ ਕੈਂਟਰ ਨੂੰ, ਜੋ ਕਿ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਕੈਂਟਰ ਦਾ ਬਹੁਤ ਬੁਰਾ ਹਾਲ ਹੋ ਚੁੱਕਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋ।
ਸੂਚਨਾ ਮਿਲੀ ਸੀਗੀ ਚੁੰਗੀ ਦੇ ਕੱਸੀ ਸਪਿਨਿੰਗ ਮਿਲ ਦੇ ਸਾਹਮਣੇ ਕੈਂਟਰ ਨੂੰ ਅੱਗ ਲੱਗੀ, ਜਲਦੀ ਪੁੱਜੋ। ਅਸੀਂ ਮੌਕੇ ਤੇ ਆ ਕੇ ਵੇਖਿਆ ਵੀ ਅੱਗ ਬਹੁਤ ਜ਼ਿਆਦਾ ਸੀਗੀ ਤੇ ਅੱਗ ਤੇ ਕਾਬੂ ਪਾਇਆ ਗਿਆ, ਕੋਈ ਨੁਕਸਾਨ ਹੋਣ ਤੋਂ ਬਚਾ ਲਿਆ ਗਿਆ।
ਫਾਇਰ ਬ੍ਰਿਗੇਡ ਦੀ ਕਿੰਨੀਆਂ ਕੁ ਗੱਡੀਆਂ ਆਈਆਂ ਜੀ?
ਗੱਡੀਆਂ ਸਰ ਤਿੰਨੇ ਆ ਗਈਆਂ, ਤੀਜੀ ਵੀ ਆ ਰਹੀ ਹੈ ਜੀ।
ਅੱਛਾ, ਤੀਜੀ ਵੀ ਆ ਗਈ।
ਹਾਂਜੀ ਹਾਂਜੀ, ਤਿੰਨੇ ਗੱਡੀਆਂ ਆਈਆਂ ਜੀ।
ਕੋਈ ਨੁਕਸਾਨ ਵਗੈਰਾ ਹੈ ਤਾਂ?
ਨਹੀਂ, ਜਾਨੀ ਨੁਕਸਾਨ ਨਹੀਂ ਕੋਈ, ਵੈਸੇ ਕਰੇਟ ਕਰੂਟ ਸੜ ਗਏ ਆ ਇਹਨਾਂ ਦੇ, ਕੋਈ ਵੈਲਡ ਕਰਦੇ ਅੱਗ ਲੱਗੀ ਸ਼ਾਰਟ ਸਰਕਟ ਦੇ ਨਾਲ।
ਠੀਕ ਹੈ ਜੀ, ਠੀਕ ਹੈ ਜੀ।